ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਆਪਾਂ ਇੱਕ ਫਾਰਮਰ ਭਰਾ ਕੋਲੇ ਮਿਲਣ ਆਏ ਸੀਗੇ, ਪਰ ਇੱਥੇ ਇੱਕ ਇਹੋ ਜਿਹੀ ਵੀਰ ਨਾਲ ਪਿੱਛੇ ਜਿਹੇ ਕੋਈ ਘਟਨਾ ਘਟੀ, ਅਸੀਂ ਸੋਚਿਆ ਵੀ ਚਲੋ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ ਵੀ ਤੁਹਾਡੇ ਹੋਰ ਕਿਸੇ ਭਰਾ ਦਾ ਉਹ ਚੀਜ਼ 'ਚ ਨੁਕਸਾਨ ਨਾ ਹੋਵੇ। ਇਸ ਚੈਨਲ ਦੇ ਉੱਤੇ ਆਪਾਂ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਦੇ ਰਹਿੰਦੇ ਹਾਂ ਫਾਰਮਰਾਂ ਦੇ ਡਿਮਾਂਡ ਦੇ ਉੱਤੇ ਕਿ ਕਿਹੜੀ ਕਿਹੜੀ ਮੈਨੇਜਮੈਂਟ ਦੇ ਵਿੱਚ ਆਪਾਂ ਸੁਧਾਰ ਕਰਨਾ ਹੈਗਾ, ਉਹ ਦੱਸਦੇ ਰਹੀਏ। ਤੇ ਜਿਹੜੀ ਅੱਜ ਦੇ ਪਿੱਛੇ ਬਾਈ ਨਾਲ ਪ੍ਰੋਬਲਮ ਆਈ, ਅੱਜ ਉਹਦੇ ਤੇ ਆਪਾਂ ਗੱਲ ਕਰਦੇ ਆ ਵੀ ਵੀਰ ਨੇ ਆਪਣਾ ਛੋਟਾ ਜਿਹਾ ਜਿਹੜਾ ਕੰਮ ਆ, ਸ਼ੈੱਡ ਬਣਾਇਆ, ਇਹ ਸਾਰਾ ਸ਼ੈੱਡ ਇਹਨਾਂ ਨੇ ਆਪ ਹੀ ਬਣਾਇਆ ਹੈਗਾ। ਇਹ ਵੀਰ ਜਿਹੜਾ ਵੀ ਕੰਮ ਕਰਦੇ ਆ, ਇਹ ਕਹਿੰਦੇ ਅਸੀਂ ਆਪ ਹੀ ਕਰਦੇ ਆ, ਵੈਲਡ ਵੁਲਡ ਵਗੈਰਾ ਆਪ ਹੀ ਲਿਆ ਕੇ ਰੱਖਿਆ। ਪਰ ਇੱਥੇ ਇਹਨਾਂ ਦੇ ਪਿੱਛੇ ਇੱਕ ਪ੍ਰੋਬਲਮ ਆ ਗਈ, ਬਿਜਲੀ ਵਾਲੀ ਤਾਰ ਸੀ ਜਿਹੜੀ, ਉਹਨੂੰ ਕਿਸੇ ਪਸ਼ੂ ਨੇ ਮੂੰਹ ਪਾ ਲਿਆ ਤੇ ਉਹ ਨਾਲ ਆ ਕੇ ਕਿਤੇ ਮਤਲਬ ਸ਼ੈੱਡ ਦੇ ਕਿਸੇ ਜਗ੍ਹਾ ਤੇ ਵਾਇਰ ਟੱਚ ਕਰ ਗਈ, ਉਹਦੇ ਨਾਲ ਬਾਈ ਦੇ ਤਿੰਨ ਐਨੀਮਲ ਦਾ ਨੁਕਸਾਨ ਹੋਇਆ। ਆਪਾਂ ਉਹਦਾ ਥੋੜ੍ਹਾ ਜਿਹਾ ਬਾਈ ਨੂੰ ਪੁੱਛਦੇ ਆਂ ਵੀ ਉਹ।
ਹਾਂ।
ਕਿਸਾਨ ਵੀਰੋ, ਇਹ ਵੀ ਇੱਕ ਧਿਆਨ 'ਚ ਰੱਖਣ ਵਾਲੀ ਚੀਜ਼ ਆ ਵੀ ਜੇ ਤੁਸੀਂ ਹੋ ਸਕਦਾ ਹੈਗਾ ਸ਼ੈੱਡ ਦੇ ਵਿੱਚ ਤਾਂ ਗੈਪ ਰੱਖਿਆ ਕਰੋ। ਜਿਹੜਾ ਇਹ ਬਾਈ ਦਾ ਸ਼ੈੱਡ ਆ, ਇਹ ਸਾਰਾ ਲੋਹੇ ਦਾ ਕਨੈਕਟ ਹੁੰਦਾ ਹੈਗਾ। ਜੇ ਇੱਕ ਜਗ੍ਹਾ ਤੇ ਵਾਇਰ ਲੱਗੂਗੀ ਤਾਂ ਸਾਰੇ ਸ਼ੈੱਡ ਦੇ ਵਿੱਚ ਕਰੰਟ ਆਊਗਾ।
ਇਹ ਹੁਣ ਤਾਂ ਬਾਈ ਅਸੀਂ ਬਾਹਰ ਕੱਢਤੀਆਂ ਸੁੱਚਾਂ।
ਅੱਛਾ, ਇਹ ਵਾਲੀਆਂ।
ਉਦੋਂ ਇੱਥੇ ਪੱਖਾ ਲੱਗਿਆ ਸੀ।
ਠੀਕ ਹੈ ਜੀ।
ਇਸ ਥਾਂ ਤੇ। ਉਹ ਇੱਕ ਗਾਂ ਨੇ ਖਿੱਚ ਕੇ ਤੇ ਐਂ ਤੇ ਪਿੱਲਰ ਤੇ ਲੱਗ ਗਿਆ।
ਇੱਥੋਂ ਖਿੱਚ ਲਿਆ ਯਾਨੀ ਕਿ ਵਿੱਚੋਂ ਹੀ। ਇਹ ਬੰਦ ਹੀ ਸੀ ਯਾਨੀ ਕਿ।
ਹਾਂ, ਹਾਂ, ਹਾਂ।
ਯਾਨੀ ਕਿ ਕਹਿਣ ਦਾ ਮਤਲਬ ਕਿਸਾਨ ਵੀਰੋ ਵੀ ਜਿਹੜੀ ਚੀਜ਼ ਤੁਸੀਂ ਕੋਈ ਬਿਜਲੀ ਵਾਲੀ ਰੱਖਣੀ ਹੈ ਤੇ ਧਿਆਨ 'ਚ ਰੱਖਿਓ ਵੀ ਪਸ਼ੂ ਦਾ ਉਹਦੇ ਤੇ ਇੱਕ ਮੂੰਹ ਪਵੇ ਨਾ। ਕਈ ਵਾਰੀ ਅਸੀਂ ਅਣਗਹਿਲੀ ਕਰ ਜਾਂਦੇ ਵੀ ਇਹ ਤਾਂ ਲੱਗਿਆ ਹੀ ਹੋਇਆ ਪਸ਼ੂ, ਇਹਦੇ ਤੋਂ ਬਾਹਰ ਨਹੀਂ ਆਉਂਦਾ ਰੇਲਿੰਗ 'ਚੋਂ, ਪਰ ਇਹਨਾਂ ਦੀ ਧੌਣ ਜਿਹੜੀ ਹੈ ਲੰਮੀ ਕਰਕੇ ਉਹਨਾਂ ਨੇ ਉਹ ਖਿੱਚ ਲਿਆ ਗਾ, ਜਿਹਦੇ ਕਰਕੇ ਉਹ ਜਿਹੜਾ ਹੈਗਾ ਇਹਦੇ ਤੇ ਆ ਕੇ ਟੱਚ ਕਰ ਗਿਆ ਤੇ ਸਾਰੇ ਜਿਹੜਾ ਸ਼ੈੱਡ ਦੇ ਵਿੱਚ ਕਰੰਟ ਆਇਆ ਤੇ ਤਿੰਨ ਐਨੀਮਲ ਦੀ ਡੈਥ ਹੋਈ।
ਹਾਂ ਬਾਈ।
ਸਾਰੇ ਦੁੱਧ ਤੇ ਸੀ ਵੀਰੇ ਕਿ ਜਾਂ ਵਿੱਚ ਵੱਛੀਆਂ ਵੀ ਸੀ?
ਨਹੀਂ, ਇੱਕ ਨਹੀਂ ਦੁੱਧ ਤੇ ਸੀ, ਦੋ ਦੁੱਧ ਤੇ ਸੀ।
ਦੋ ਦੁੱਧ ਤੇ ਸੀ।
30 ਲੀਟਰ ਤੋਂ ਉੱਤੇ ਸੀ, ਇੱਕ 28 ਲੀਟਰ ਸੀ ਦੁੱਧ।
ਯਾਨੀ ਕਿ ਮੋਟਾ ਮੋਟਾ ਮੰਨ ਕੇ ਚੱਲੀਏ ਤਾਂ 4 ਲੱਖ ਤੋਂ ਬਾਹਰ ਦਾ ਆਪਣਾ ਨੁਕਸਾਨ ਹੋਇਆ ਹੈਗਾ।
ਹਾਂ, ਹਾਂ ਬਾਈ।
ਤੇ ਕਿਸਾਨ ਵੀਰ, ਇਸੇ ਕਰਕੇ ਆ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਬਣਾਈ ਆ ਕਿ ਨਿੱਕੀ ਜਿਹੀ ਗਲਤੀ ਹੋਈ ਆ, ਜੇ ਆਪਾਂ ਕਹੀਏ ਤਾਂ ਆਪਾਂ ਨੂੰ ਵੇਖਣ 'ਚ ਇਹ ਲੱਗਦਾ ਵੀ ਇਹ ਕਿੱਡੀ ਕੁ ਗੱਲ ਆ, ਪਰ ਨਿੱਕੀ ਜਿਹੀ ਗਲਤੀ ਨੇ 4 ਲੱਖ ਤੋਂ ਬਾਹਰ ਦਾ ਨੁਕਸਾਨ ਕੀਤਾ ਹੈਗਾ। ਚੰਗੇ ਤਿੰਨ ਐਨੀਮਲ ਦੀ ਡੈਥ ਹੋਈ ਆ। ਇਹ ਵੀਡੀਓ ਬਣਾ ਕੇ ਤੁਹਾਨੂੰ ਇਹੀ ਦੱਸਣਾ ਵੀ ਜਦੋਂ ਵੀ ਤੁਸੀਂ ਕੋਈ ਸ਼ੈੱਡ ਬਣਾਉਣੇ ਆ, ਕੋਈ ਇਹਦੇ ਵਿੱਚ ਬਿਜਲੀ ਦਾ ਕੰਮ ਕਰਦੇ ਆ, ਤੇ ਇਹ ਚੀਜ਼ ਦਾ ਧਿਆਨ ਰੱਖਿਓ ਵੀ ਉਹ ਲੋਹੇ ਦੇ ਨਾਲ ਕਿਤੇ ਵੀ ਟੱਚ ਨਾ ਕਰੇ। ਹੋ ਸਕੇ ਤਾਂ ਜਿਹੜੀਆਂ ਆਪਣੀਆਂ ਪਾਈਪਾਂ ਆਉਂਦੀਆਂ ਗਾ, ਉਹਨਾਂ ਨੂੰ ਤਾਰਾਂ ਦੇ ਵਿੱਚ ਉਹਦੇ ਵਿੱਚ ਦੀ ਟਪਾਇਆ ਕਰੋ। ਵੇਖਣ 'ਚ ਸ਼ੁਰੂ 'ਚ ਤੁਹਾਨੂੰ ਲੱਗੂਗਾ ਵੀ 1000-1500 ਦਾ ਖਰਚਾ, ਪਰ ਉਹ ਛੋਟੀ ਜਿਹੀ ਗਲਤੀ ਇਹ ਨਹੀਂ ਪਤਾ ਵੀ ਕਿੱਥੇ ਪਵੇ। ਸ਼ੁਕਰ ਆ ਵੀ ਬਾਕੀ ਪਸ਼ੂ ਪਿੱਛੇ ਸੀ, ਜਿਹਦੇ ਕਰਕੇ ਉਹ ਬਚ ਗਏ। ਅੱਛਾ ਵੀਰ, ਜਦੋਂ ਤੁਹਾਨੂੰ ਪਤਾ ਕਿਵੇਂ ਲੱਗਿਆ ਗਾ ਵੀ ਤੁਹਾਡੇ ਪਸ਼ੂ ਆ ਜਿਹੜੇ ਇੱਥੇ ਕਰੰਟ ਨਾਲ ਲੱਗ ਗਏ?
ਇਹ ਬਾਈ ਜਦੋਂ ਸਵੇਰ 4 ਵਜੇ, ਰਾਤ ਨੂੰ 12 ਵਜੇ ਤਾਂ ਅਸੀਂ ਚਾਰ ਪਾ ਕੇ ਆਏ ਹੀ ਆ।
ਅੱਛਾ।
ਤੇ ਜਦੋਂ ਸਵੇਰ ਆਇਆ ਮੈਂ ਅੰਦਰੋਂ ਬਾਹਰੋਂ, ਮੈਨੂੰ ਲੱਗਿਆ, ਮੈਂ ਕਿਹਾ ਵੀ ਐਂ ਜੇ ਪਏ ਕਾਹਤੋਂ ਆ ਜਾਨਵਰ।
ਠੀਕ ਹੈ।
ਫਿਰ ਮੈਂ ਮਗਰ ਹੀ ਖੜ੍ਹ ਕੇ ਇੱਥੇ ਹੀ ਤੇ ਮੈਂ ਵੇਖਿਆ ਵੂਖਿਆ, ਫਿਰ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਤਾਰ ਲੱਗੀ ਪਈ ਹੈ ਕਰੰਟ ਵਾਲੀ।
ਅੱਛਾ, ਵੀ ਜਾਣੀ ਕਿ ਤੁਸੀਂ ਹਫੜਾ ਦਫੜੀ ਚ ਆ ਕੇ ਨਹੀਂ ਖੋਲ੍ਹ ਕੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜੇ ਤੁਸੀਂ ਕਰਦੇ ਤਾਂ ਉਹ ਕਰੰਟ ਤੁਹਾਨੂੰ ਵੀ ਲੱਗਣਾ ਸੀਗਾ।
ਹਾਂ, ਜੇ ਉਹ ਬਾਈ ਕਿਤੇ ਦੂਰਦਾਰ ਪਈਆਂ ਹੁੰਦੀਆਂ, ਫਿਰ ਮੈਂ ਊਂ ਨਾਰਮਲ ਤੌਰ ਤੇ ਹੀ ਵੜਨਾ ਸੀ ਵਿੱਚ।
ਹਾਂ, ਫਿਰ ਲੰਘਣਾ ਸੀ ਤੇ ਉਹ ਤੁਹਾਨੂੰ ਵੀ ਕਰੰਟ ਨੇ ਲੱਗਣਾ।
ਉਹ ਇੱਥੇ ਹੀ ਪਈ ਸੀ ਗਾਂ ਇੱਕ ਇੱਥੇ ਨਾਲ ਹੀ।
ਠੀਕ ਹੈ। ਤੇ ਉਦੋਂ ਬਾਅਦ ਤੁਹਾਨੂੰ ਹੋਰ ਕੀ ਲੱਗਿਆ ਵੀ ਇਹਦੇ 'ਚ ਫਿਰ ਕੀ ਸ਼ੈੱਡ 'ਚ ਸੁਧਾਰ ਕਰ ਸਕਦੇ ਜਿਵੇਂ ਤੁਸੀਂ ਕੰਮ ਕਰਦੇ ਵੀ ਜਿਹਦੇ ਨਾਲ ਵੀ ਹੋਰ ਭਰਾ ਦਾ ਨੁਕਸਾਨ ਨਾ ਹੋਵੇ, ਤੁਹਾਡੇ ਕੋਈ ਦਿਮਾਗ 'ਚ ਆਈਡੀਆ ਆਇਆ ਉਦੋਂ
ਇਹ ਬਾਈ ਅਰਥ ਹੋ ਜਾਂਦਾ ਹੁਣ ਤਾਂ।
ਅਰਥ ਹੋ ਜਾਂਦਾ, ਸੁੱਚ ਲੱਗ ਜਾਂਦੀ ਹੈ।
ਅਰਥ ਹੋ ਕੇ ਸੁੱਚ ਲੱਗ ਜਾਂਦੀ ਆ। ਹਾਂ, ਵੀ ਜੇ ਮਾੜਾ ਮੋਟਾ ਕਈ ਵਾਰੀ ਆਪਣੀ ਮਸ਼ੀਨ ਵੀ ਪਿੱਲਰ ਤੇ ਟੰਗੀ ਪਈ ਹੁੰਦੀ, ਮੇਰੇ ਕੋਲੇ ਦੂਜੀ ਆ ਰੇਹੜੀ ਵਾਲੀ, ਤੇ ਉਹ ਸੁੱਚ ਕੱਟੀ ਜਾਂਦੀ ਹੈ ਜੇ ਮਾੜਾ ਮੋਟਾ।
ਠੀਕ ਹੈ। ਕਿਸਾਨ ਵੀਰੋ, ਜਿਹੜੀ ਟੈਕਨੋਲੋਜੀ ਦੇ ਵਿੱਚ ਇੱਕ ਜਿਹੜੀ ਬਾਈ ਗੱਲ ਕਰ ਰਿਹਾ ਹੈਗਾ, ਨਵੀਂ ਟੈਕਨੋਲੋਜੀ ਦੇ ਹਿਸਾਬ ਨਾਲ ਇਹੋ ਜਿਹੀਆਂ ਸੁੱਚਾਂ ਆਈਆਂ, ਜੇ ਕਿਤੇ ਵੀ ਤਾਰ ਜੁੜਦੀ ਆ ਜਾਂ ਕਿਤੇ ਅਰਥ ਕਰਦੀ ਆ ਤਾਂ ਉਹ ਟ੍ਰਿਪ ਮਾਰ ਜਾਂਦੀ, ਡਿੱਗ ਪੈਂਦੀ, ਉਦੋਂ ਬਾਅਦ ਉਹਦੇ ਵਿੱਚ ਕਰੰਟ ਨਹੀਂ ਆਉਂਦਾ ਗਾ। ਤੇ ਇਹ ਬਹੁਤ ਵਧੀਆ ਗੱਲ ਆ ਵੀਰ ਦੀ ਜਿਹੜੀ ਇਹਨਾਂ ਦੱਸੀ ਆ ਵੀ ਜਦੋਂ ਤੁਸੀਂ ਸ਼ੈੱਡ ਬਣਾਉਣੇ ਆ ਤੇ ਉਹ ਜ਼ਰੂਰ ਲਾਇਆ ਕਰੋ ਸ਼ੈੱਡ ਦੇ ਵਿੱਚ, ਵੀ ਜੇ ਕਦੇ ਪ੍ਰੋਬਲਮ ਆ ਵੀ ਜਾਵੇ ਤਾਂ ਥੋੜੀ ਲਾਈਟ ਕੱਟੀ ਜਾਵੇ ਤੇ ਜਿਹੜੇ ਪਸ਼ੂਆਂ ਦੇ ਨਾਲ ਨਾਲ ਕੋਈ ਕਿਸਾਨ ਭਰਾ ਦਾ ਨੁਕਸਾਨ ਹੋਣ ਤੋਂ ਵੀ ਬਚ ਜੇ। ਇੱਕ ਜਿਹੜੀ ਮੇਨ ਹੋਰ ਗੱਲ, ਜਿਵੇਂ ਆਪਾਂ ਪਹਿਲਾਂ ਅਸੀਂ ਕਰਦੇ ਸੀਗੇ ਕਿ ਜਿਹੜੇ ਆਪਣੇ ਪਿੱਲਰ ਲੱਗੇ ਹੋਏ ਆ, ਇਹਨਾਂ ਦੇ 6 ਫੁੱਟ ਤੱਕ ਵੀ ਜੇ ਕੋਈ ਪਲਾਸਟਿਕ ਦੀ ਪਾਈਪ ਨਾਲ ਇਹਨੂੰ ਕਵਰ ਕੀਤਾ ਜਾ ਸਕੇ ਤੇ ਉਹ ਵੀ ਕਰ ਲਓ, ਤਾਂ ਕਿ ਜੇ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਤੁਸੀਂ ਆਹ ਦੇਖੋਗੇ ਸ਼ੈੱਡ ਸਾਰਾ ਹੀ ਸਾਰਾ ਇੱਕ ਦੂਜੇ ਨਾਲ ਕਨੈਕਟ ਆ, ਜਿੰਨੇ ਵੀ ਪਿੱਲਰ ਆ ਇਹਦੇ ਨਾਲ, ਪਿੱਲਰ ਦੇ ਨਾਲ ਬਾਈ ਨੇ ਆਹ ਪਾਈਪ ਵੀ ਗਾਂਹ ਜਾ ਕੇ ਜਿਹੜੀ ਰੇਲਿੰਗ ਲੱਗੀ ਹੁੰਦੀ ਆਪਣੇ ਐਨੀਮਲ ਵਾਲੀ, ਉਹਦੇ ਨਾਲ ਵੀ ਕਨੈਕਟ ਆ, ਇੱਧਰਲੇ ਪਾਸੇ ਸਾਰੀ ਕਨੈਕਟ ਆ। ਇਹ ਸਾਰਾ ਸ਼ੈੱਡ ਦਾ ਜਿੰਨਾ ਵੀ ਇੱਕ ਚੁੰਡ ਤੋਂ ਲੈ ਕੇ ਦੂਜੀ ਚੁੰਡ ਤੱਕ ਕਨੈਕਟ ਹੋ ਗਿਆ। ਇੱਥੇ ਆਪਣਾ ਦੱਸਣ ਦਾ ਮਕਸਦ ਇਹੀ ਆ ਵੀਡੀਓ ਦੇ ਵਿੱਚ ਵੀ ਇਹ ਚੀਜ਼ਾਂ ਦਾ ਨਿੱਕੀਆਂ ਨਿੱਕੀਆਂ ਦਾ ਧਿਆਨ ਰੱਖਿਆ ਕਰੋ। ਛੋਟੀ ਜਿਹੀ ਚੀਜ਼ ਆ ਪਰ ਨੁਕਸਾਨ ਬਹੁਤ ਵੱਡਾ ਕਰ ਜਾਂਦੀ ਸਾਡਾ। ਇਸ ਕਰਕੇ ਇਹਨਾਂ ਚੀਜ਼ਾਂ ਦਾ ਜਿੱਥੇ ਜਿੱਥੇ ਫਾਰਮਾਂ ਤੇ ਆਪਾਂ ਜਾਵਾਂਗੇ, ਆਪਾਂ ਨੂੰ ਕੋਈ ਕਮੀ ਲੱਭਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤਾਂ ਕਿ ਕਿਸੇ ਹੋਰ ਭਰਾ ਦਾ ਨੁਕਸਾਨ ਹੋਣ ਤੋਂ ਬਚ ਸਕੇ।